ਬਿਲਕੁਲ ਪੰਜਾਬ ਸਰਕਾਰ ਵੱਲੋਂ ਜੁਰਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਤਹਿਤ ਕਾਰਵਾਈ ਕੀਤੀ ਜਾ ਰਹੀ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਆ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਇੱਕ ਕਾਫੀ ਵੱਡਾ ਜਿਹੜਾ ਮਹਿੰਮ ਚਲਾਈ ਜਾ ਰਹੀ ਹੈ ਉਹਦੇ ਵਿੱਚ ਕਪੂਰਥਲਾ ਪੁਲਿਸ ਨੂੰ ਇੱਕ ਕਾਫੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਇੱਕ سنگੀਰਮ ਜੁਰਮ ਨੂੰ ਆ ਕਾਫੀ ਘੱਟ ਸਮੇਂ ਦੇ ਵਿੱਚ ਟ੍ਰੇਸ ਕੀਤਾ ਗਿਆ ਤੇ ਮੁੱਖ ਦੋਸ਼ੀ ਨੂੰ ਅਰੈਸਟ ਕੀਤਾ ਗਿਆ ਪੁਲਿਸ ਨੂੰ ਸੂਚਨਾ ਮਿਲੀ ਸੀ ਕਿ 8 ਜਨਵਰੀ 2026 ਦੀ ਰਾਤ ਨੂੰ ਇਹ ਦਲਜੀਤ ਸਿੰਘ ਜੀ ਦੇ ਘਰ ਦੇ ਬਾਹਰ ਪਿੰਡ ਲਖਨਕਲਾਂ ਦੇ ਵਿੱਚ ਅਨਿਵਾ ਫਾਇਰਿੰਗ ਕੀਤੀ ਗਈ ਸੀ ਅਣਪਛਾਤੇ ਲੋਕਾਂ ਵੱਲੋਂ ਤੇ ਮੌਕੇ ਤੇ ਲੋਕ ਭੱਜ ਗਏ ਸੀ ਕਿਉਂਕਿ ਬੜਾ ਹੀ ਜਿਹੜੀ ਸੈਂਸਿਟਿਵ ਇਨਫੋਰਮੇਸ਼ਨ ਸੀ ਸੀਨੀਅਰ ਅਫਸਰ ਮੌਕੇ ਤੇ ਪਹੁੰਚੇ ਸਨ ਤੇ ਮੌਕੇ ਤੇ ਪੁੱਜ ਕੇ ਹੀ ਜਿਹੜਾ ਤਤਤੀ ਸ਼ੁਰੂ ਕਰ ਦਿੱਤੀ ਗਈ ਸੀ ਤੇ ਵੱਖ-ਵੱਖ ਜਿਹੜੀ ਟੀਮਾਂ ਜਿਹੜੀ ਐਸਪੀ ਡੀ ਸਾਹਿਬ ਦੇ ਅੰਡਰ ਡੀਐਸਪੀ ਡੀ ਸਾਹਿਬ ਇੰਚਾਰਜ ਸੀਆਈਏ ਤੇ ਐਸਐਚਓ ਸਾਹਿਬ ਡੀਐਸਪੀ ਕਪੂਰਥਲਾ ਸਾਹਿਬ ਦੇ ਹੇਠ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਪਹਿਲੂਆਂ ਤੇ ਹਿਊਮਨ ਇੰਟੈਲੀਜੈਂਸ ਟੈਕਨੀਕਲ ਇੰਟੈਲੀਜੈਂਸ ਤੇ ਕੰਮ ਕੀਤਾ ਜਾ ਰਿਹਾ ਸੀ ਉਹਦੇ ਕੁਝ ਦਿਨਾਂ ਬਾਅਦ ਹੀ 12 ਤਰੀਕ 12 ਜਨਵਰੀ ਨੂੰ ਸਵੇਰੇ ਐਸਓ ਦੀ ਸਵੀਟ ਸ਼ਾਪ ਤੇ ਬਾਹਰ ਵੀ ਜਿਹੜੀ ਫਾਇਰਿੰਗ ਹੋਈ ਸੀ ਤੇ ਜਿਹੜੀ ਸਾਡੀ ਟ੍ਰੇਨ ਸੀ ਉਹ ਫਗਵਾੜੇ ਵੱਲ ਹੀ ਜਾ ਰਹੀ ਸੀ ਤੇ ਇਹਦੇ ਤੇ ਹੀ ਜਿਹੜੀ ਦੋਵੇਂ ਟੀਮਾਂ ਨੇ ਇਕੱਠੇ ਫਗਵਾੜਾ ਪੁਲਿਸ ਨੇ ਕਪੂਰਥਲਾ ਪੁਲਿਸ ਸਬਡਿਵੀਜ਼ਨ ਪੁਲਿਸ ਨੇ ਇਕੱਠੇ ਕੰਮ ਕਰਦੇ ਹੋਏ ਅ ਸ਼ੁਰੂਆਤੀ ਦਿਨਾਂ ਚ 16 ਤਰੀਕ ਨੂੰ ਅਸੀਂ ਜਿਹੜੇ ਮੁੱਖ ਚਾਰ ਦੋਸ਼ੀ ਜਿਹੜੇ ਅਰੈਸਟ ਕੀਤੇ ਗਏ ਸੀ ਉਹ ਦੋਸ਼ੀਆਂ ਨੇ ਇਨਕਸ਼ਾਫ ਕੀਤਾ ਸੀਗਾ ਕਿ ਉਹਨਾਂ ਨੇ ਜਿਹੜੀ ਲਖਨਕਲਾ ਫਾਇਰਿੰਗ ਵੀ ਉਹਨਾਂ ਨੇ ਕੀਤੀ ਸੀ ਤੇ ਜਿਹੜਾ ਸੁਬੀ ਸਵੀਟਸ ਫਾਇਰਿੰਗ ਜਿਹੜੀ ਐਸ ਦੀ ਸਵੀਟਸ ਫਾਇਰਿੰਗ ਹੋਈ ਹੈ ਉਹਦੇ ਵਿੱਚ ਵੀ ਉਹਨਾਂ ਦਾ ਰੋਲ ਸੀ تفتیش نو اگے بتਾਂਦੇ ਹੋਏ ਮੁੱਖ ਜਿਹੜੇ આરોપી ਅਸੀਂ ਆਇਡੈਂਟੀਫਾਈ ਕਰ ਲਏ ਸੀਗੇ ਤੇ ਉਹਨਾਂ ਤੇ ਕੰਟੀਨਿਊਸਲੀ ਰੇਡ ਚੱਲ ਰਹੀ ਅਸੀਂ ਤੇ ਹੁਣ ਕਪੂਰਥਲਾ پولیس ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਸਰਗਰ ਮੁੱਖ ਜਿਹੜੇ ਸਰਗਨਾ ਉਹ ਅਰੈਸਟ ਕੀਤੇ ਗਏ ਹਨ ਆ ਜਿਹੜੇ ਸ਼ੁਰੂਆਤੀ ਦਿਨਾਂ ਤੇ ਅਰੈਸਟ ਹੋਏ ਸੀ ਉਹ ਸੀਗੇ ਰੁਪਿੰਦਰ ਸਿੰਘ ਪੁੱਤਰ ਸੁਖਵੀਰ ਸਿੰਘ ਵਾਸੀ ਮੇੜੂ ਅ ਕਰਮਪ੍ਰੀਤ ਸਿੰਘ ਪਿਤਾ ਹਦੀਪ ਸਿੰਘ ਪੁੱਤਰ ਅਮਰੀਤ ਸਿੰਘ ਵਾਸੀ ਖੇੜਾ ਸੁਕਰਾਤ ਸਿੰਘ ਉਰਫ ਸੁੱਖਾ ਪੁੱਤਰ ਹਦੀਪ ਸਿੰਘ ਤੇ ਉਹਦੇ ਹੁਣ ਬਾਅਦ ਚ ਜਿਹੜੇ ਮੁੱਖ ਸਰਗਨਾ ਇਹਨਾਂ ਦੇ ਗੁਰਪਾਲ ਸਿੰਘ ਉਰਫ ਪਾਲਾ ਪੁੱਤਰ ਸੁਖਜੀਵਨ ਸਿੰਘ ਵਾਸੀ ਖੇੜਾ ਉਹਨਾਂ ਨੂੰ ਅਰੈਸਟ ਕੀਤਾ ਗਿਆ ਤੇ ਧਰਮ ਸਿੰਘ ਉਰਫ ਧਾਮੀ ਪੁੱਤਰ ਹਰੀ ਸਿੰਘ ਵਾਸੀ ਮਾਨੀ ਵਾਲੀ ਚਾਚੋ थाना सदर ਫਗਵਾੜਾ ਇਹਨਾਂ ਨੂੰ ਵੀ ਅਰੈਸਟ ਕੀਤਾ ਗਿਆ ਕੁੱਲ 6 ਦੋਸ਼ੀਆਂ ਨੂੰ ਜਿਹੜਾ ਕਪੂਰਥਲਾ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਤੇ ਇਹਨਾਂ ਦੀ ਡਿਟੇਲਡ ਇੰਟੈਰੋਗੇਸ਼ਨ ਕਰਦੇ ਹੋਏ ਗੁਰਪਾਲ ਸਿੰਘ ਪਾਲਾ ਅਤੇ ਧਰਮ ਸਿੰਘ ਧਾਮੀ ਜਿਹੜੇ ਹੈ ਉਹਨਾਂ ਕੋਲੋਂ ਇੱਕ ਇੱਕ ਜਿਹੜਾ ਪਿਸਟਲ ਰਿਕਵਰ ਕੀਤਾ ਗਿਆ ਹੈ ਜਿਹੜਾ ਬੜਾ ਹੀ ਸੋਫਿਸਟੀਕੇਟਿਡ ਵਾਰਦਾਤ ਦੇ ਵਿੱਚ ਵਰਤਿਆ ਗਿਆ ਨੋਰਿੰਕੋ ਪਿਸਟਲ ਹੈਗਾ ਜੋ ਕਿ ਆਟੋਮੈਟਿਕ ਫਾਇਰ ਕਰਦਾ ਹੈਗਾ ਰਿਕਵਰ ਕੀਤਾ ਸੀ ਤੇ ਇਹਦੇ ਨਾਲ ਇੱਕ ਹੋਰ 32 ਬੋਰ ਦਾ ਪਿਸਟਲ ਰਿਕਵਰ ਕੀਤਾ ਹੈ ਇਹਨਾਂ ਦਾ ਪਿਛਲਾ ਕ੍ਰਿਮੀਨਲ ਰਿਕਾਰਡ ਚੈੱਕ ਕਰਨ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਗੁਰਪਾਲ ਸਿੰਘ ਪਾਲੇ ਤੇ ਪਹਿਲਾਂ ਵੀ ਜਿਹੜੇ 6 ਮੁਕਦਮੇ ਜਿਹੜਾ ਸੰਗীন ਜੁਰਮਾਂ ਦੇ ਵਿੱਚ ਦਰਜਨ ਤੇ ਬੇਲ ਤੇ ਬਾਹਰ ਸੀਗਾ ਤੇ ਧਰਮ ਸਿੰਘ ਧਾਮੀ ਤੇ ਵੀ ਜਿਹੜੇ ਪਹਿਲਾ ਦੋ ਮੁਕਦਮੇ ਦਰਜਨ ਬਾਕੀ ਦੋਸ਼ੀਆਂ ਦਾ ਇਹ ਪਹਿਲਾ ਮੁਕਦਮਾ ਹੈਗਾ ਇਹ ਰੀਸੈਂਟਲੀ ਇਹਨਾਂ ਨੇ ਇਹਨਾਂ ਨੂੰ ਜੁਆਇਨ ਕੀਤਾ ਸੀ ਹਜੇ ਵੀ ਇਹਨਾਂ ਦੀ ਪੁੱਛਗਿੱਛ ਤੋਂ ਹੋਰ ਵੀ ਕਾਫੀ ਕ੍ਰਿਮੀਨਲਸ ਫਿਗਰ ਆਊਟ ਕੀਤੇ ਆ ਉਹਨਾਂ ਤੇ ਹਜੇ ਵੀ ਕੰਟੀਨਿਊਸly ਸਾਡੀ ਟੀਮਸ ਰੀਡ ਕਰ ਰਹੀ ਹੈ ਉਹਨਾਂ ਤੇ ਬੜੀ ਡੂੰਘਾਈ ਨਾਲ ਤਤਕਸ਼ ਕੀਤੀ ਜਾ ਰਹੀ ਹੈ ਆਉਣ ਵਾਲੇ ਮੈਨੂੰ ਸਮੇਂ ਤੇ ਪੂਰੀ ਉਮੀਦ ਹੈ ਕਿ ਇਹਨਾਂ ਦੇ ਪੂਰੇ ਸਰਗਨਾਤਾ ਸੀ ਪਰਦਾ ਫਾਸ਼ ਕਰਾਂਗੇ ਤੇ ਹੋਰ ਵੀ ਵੱਡੀ ਰਿਕਵਰੀਜ਼ ਕੀਤੀ ਜਾਊ। ਸਰ ਪਿਸਤਲ ਜਿਹੜੇ ਇਹਨੇ ਦੇ ਗਏ ਇਹ ਕਿੱਥੋਂ ਲੈ ਕੇ ਆਉਂਦੇ ਨੇ? ਇਹ ਬਿਲਕੁਲ ਇਹ ਜਿਹੜਾ ਨੋਰਿੰਕੋ ਪਿਸਤਲ ਹੈਗਾ ਇਹ ਬੜਾ ਹਾਈਲੀ ਮਤਲਬ ਇਹਦਾ ਚਾਂਸ ਹੈਗਾ ਕਿ ਜੋ ਜਿਨ੍ਹਾਂ ਨੇ ਗੁਰਪਾਲ ਪਾਲੇ ਨੂੰ ਪ੍ਰੋਵਾਈਡ ਕੀਤਾ ਹੈ ਉਹਨਾਂ ਨੇ ਬੜੇ ਕ੍ਰਾਸ ਬਾਰਡਰ ਲਿੰਕਸ ਹੋ ਸਕਦੇ ਆ। ਤੇ ਹੁਣ ਇਹਨਾਂ ਦਾ ਬੈਕਵਰਡ ਲਿੰਕਸ ਤੇ ਅਸੀਂ ਵਰਕ ਕਰ ਰਹੇ ਆ ਜਿੱਦਾਂ ਹੀ ਅਸੀਂ ਉਹਨਾਂ ਨੂੰ ਫੜਦੇ ਆ ਫਿਰ ਆਪਾਂ ਅਸਲ ਰੂਪ 10 ਪਾਵਰ ਇਹ ਜੋ ਲਖਣ ਕਲਾ ਵਿੱਚ ਪੈਦਾ ਕੀਤੀ ਇਹਨਾਂ ਦੀ ਕੋਈ ਪੁਰਾਣੀ ਰੰਗਰ ਸੀ ਕੀ ਵੈਸੇ ਹੀ ਕੋਈ ਮਲੂਕੀ ਸੀਗਾ ਨਾ ਇਹ ਬਿਲਕੁਲ ਇਹਦਾ ਜਿਹੜਾ ਮੋਟਿਵ ਨਿਕਲ ਕੇ ਆਇਆ ਹੁਣ ਤੱਕ ਕਿ ਜਿਹੜਾ ਹਰਪਾਲ ਪਾਲ ਹੈ ਉਹਦੇ ਪਵਿੱਤਰ ਸਿੰਘ ਜੋ ਹੈਗੇ ਆ ਵਾਸੀ ਲਖਣ ਕਲਾ ਦੇ ਉਹਨਾਂ ਨਾਲ ਇਹਨਾਂ ਦੀ ਰਿਸ਼ਤੇਦਾਰੀ ਹੈ ਤਾਂ ਰੀਸੈਂਟਲੀ ਜਿਹੜਾ ਬਲਾਕ ਸਮਿਤੀ ਇਲੈਕਸ਼ਨ ਕੰਕਲੂਡ ਹੋਏ ਸੀ ਉੱਤੇ ਪਵਿੱਤਰ ਸਿੰਘ ਜਿਹੜੇ ਉਹ ਹਾਰ ਗਏ ਸੀਗੇ ਤਾਂ ਜਿਹੜਾ ਵਿਰੋਧੀ ਧਿਰ ਸੀਗਾ ਦਲਜੀਤ ਸਿੰਘ ਜੀ ਦਾ ਧਿਰ ਉਹ ਜਿੱਤ ਗਿਆ ਸੀ ਹੁਣ ਤੱਕ ਤਫਤੀਸ਼ੇ ਕੱਲ ਸਾਹਮਣੇ ਆਈ ਕਿ ਉਦੀ ਹੀ ਲਾਕਤਵਾਜੀ ਚ ਕੁਝ ਪੋਸਟਾਂ ਪਾਈਆਂ ਗਈਆਂ ਇੱਕ ਦੂਜੇ ਨੂੰ ਜਿਹੜਾ ਲਲਕਾਰ ਦੇ ਪਈ ਸੀ ਤੇ ਇਲੈਕਸ਼ਨ ਦੀ ਜਿੱਤ ਨੂੰ ਲੈ ਕੇ ਦੂਜੀ ਪਾਰਟੀ ਚ ਜਿਹੜਾ ਕਾਫੀ ਰੋਸ ਸੀਗਾ ਤੇ ਉਹਦੇ ਰਿਐਕਸ਼ਨ ਦੇ ਵਿੱਚ ਹੀ ਜਿਹੜਾ ਇਹ ਵਾਰਦਾਤ ਕਰਾਈ ਗਈ ਹੈ ਸਰ ਜੀ ਇਸ ਸਾਰਾ ਮਾਮਲਾ ਰੰਜਿਸ਼ ਦਾ ਕਹਿ ਸਕਦੇ ਆ ਬਿਲਕੁਲ ਨਿਜੀ ਰੰਜਿਸ਼ ਦਾ ਐਂਗਲ ਹੈ ਜੇ ਸਾਹਮਣੇ ਨਾਲ ਜਨ ਨਾਮਦਤ ਹੋਈ ਸੀ ਕਿ ਰੋਪੀ ਕਿੰਨੀ 80 ਹਜ਼ਾਰ ਕਿਉਂਕਿ ਹਜੇ ਮੋਟਿਵ ਕਲੀਅਰ ਨਹੀਂ ਸੀਗਾ ਮੋਟਿਵ ਉਹ ਜਿਹੜੇ ਮੁੱਖ ਦੋਸ਼ੀ ਸਾਰੇ ਅਸੀਂ ਫੜ ਲਏ ਮੋਟਿਵ ਕਲੀਅਰ ਹੈ ਤੇ ਬਾਕੀ ਜਿਹੜੇ ਵੀ ਦੋਸ਼ੀ ਇਹਦੇ ਵਿੱਚ ਇਨਵੋਲ ਹਨ ਜੋ ਇਹਨਾਂ ਨੇ ਕਰਾਇਆ ਹੈਗਾ ਸਾਰੇ ਨੂੰ ਅਸੀਂ ਰੈਸਟ ਕਰਾਂਗੇ ਸੋ ਸਲੀਪ ਸ਼ੋਪ ਦੇ ਵਿੱਚ ਕੋਈ ਜਾਨਵਰਾਂ ਵਾਲੇ ਨੁਕਸਾਨ ਤਾਂ ਨਹੀਂ ਹੋਇਆ ਇਹਦੇ ਵਿੱਚ ਜਾਨਵਰਾਂ ਵਾਲੇ ਨੁਕਸਾਨ ਨਹੀਂ ਹੋਇਆ ਰਾਤੀ ਕਿਉਂਕਿ ਲੇਟ ਨਾਈਟ 10:30 ਵਜੇ ਫਾਇਰਿੰਗ ਹੋਈ ਹੈ ਤੇ ਘਰ ਦੇ ਬਾਹਰੀ ਰੌਂਤ ਜਿਹੜੇ ਆ ਸੜਕ ਤੇ ਜਿਹੜੇ ਬੱਚੇ ਸਨ ਤੇ ਇਹਦੇ ਵਿੱਚ ਕੋਈ ਜਾਨਵਰਾਂ ਵਾਲੇ ਨੁਕਸਾਨ ਨਹੀਂ ਹੋਇਆ ਸੋ ਸੁਮਾਰੀ ਸਲੀਪ ਸ਼ੋਪ ਦੀ ਗੱਲ ਕਰ ਰਹੇ ਹੋ ਜਿੱਥ ਤਸਰ ਇਹ ਉਹ ਵੀ ਬੰਦੇ ਸੀ ਕਿ ਜਿਹਨਾਂ ਉੱਤੇ ਜਾਈ ਬਿਲਕੁਲ ਇਹ ਉਹੀ ਸਰਗਨਾ ਹੈਗਾ ਇਹਨਾਂ ਦਾ ਤਾਂ ਕਾਫੀ ਵੱਡਾ ਜਿਹੜਾ ਗਰੁੱਪ ਚੱਲਦਾ ਹੈਗਾ ਤੇ ਇਹਦੇ ਵਿੱਚ ਕੁਝ ਦੋਸ਼ੀ ਹੈਗੇ ਜਿਨ੍ਹਾਂ ਤੇ ਪਹਿਲਾਂ ਵੀ ਮੋਕਦਮੇ ਹੋਣ ਕੁਝ ਹੈਗੇ ਜਿਨ੍ਹਾਂ ਤੇ ਨਹੀਂ ਹਨ ਲਖਨ ਦੀ ਕਰਦੇ ਜਿਹੜੇ ਲੋਕਾਂ ਦਾ ਮੈਂ ਕਹਣਾ ਇਹ ਸਿਰਫ ਜਿਹਦੇ ਛੋਟੇ ਛੋਟੇ ਮਜੂਦੂਦ ਜਿੰਨੇ ਦੱਸੀਆਂ ਨੇ ਪਰਚੇ ਦੇ ਵਿੱਚ ਨਾ ਨਹੀਂ ਇਤਾਂ ਦੀ ਗੱਲ ਨਹੀਂ ਹੈ ਦੇਖੋ ਸਾਰਿਆਂ ਜੋ ਪੜਾ ਟੈਕਨੀਕਲੀ ਅਸੀਂ ਕੰਮ ਕੀਤਾ ਜਿਹੜੀ सीसीटीवी ਦੇ ਵਿੱਚ ਜਿਹੜੀ ਵਰਨਾ ਗੱਡੀ ਆਈ ਹੈ ਜਿਹੜੀ ਵੈਨਿਊ ਗੱਡੀ ਆਈ ਹੈ ਉਹੀ ਗੱਡੀ ਅਸੀਂ ਫੜੀਆਂ ਹੈਗੀਆਂ ਯਰ ਕੋਰੋਬੋਰੇਟਡ ਉਹਦੇ ਨਾਲ ਅਸੀਂ ਸਾਡੇ ਕੋਲ ਮਲਟੀਪਲ ਟੈਕਨੀਕਲ ਐਵਿਡੈਂਸਸ ਹੈਗੀ ਹੈ ਜਿਹਦੇ ਵਿੱਚ ਅਸੀਂ ਹਰ ਇੱਕ ਦੋਸ਼ੀ ਨੂੰ ਬੁੱਕ ਕਰਾਂਗੇ ਜਿਹੜਾ ਮੁਖ ਜਿਹੜਾ ਜਿਹੜਾ ਮੁਖ ਲੀਡਰ ਸੀ ਉਹ ਕੌਣ ਸੀ ਇਹਨਾਂ ਤੇ ਗੁਰਪਾਲ ਸਿੰਘ ਪਾਲਾ ਸੀਗਾ ਸਵੀਟ ਸ਼ਾਪ ਤੇ ਜਿਹੜੀ ਫਾਇਰਿੰਗ ਕੀਤੀ ਗਈ ਹੈ ਉਹ ਫੋਟੀ ਮੰਗੀ ਗਈ ਹੀ ਗਈ ਸਵੀਟ ਸ਼ਾਪ ਤੇ ਹਾਂਜੀ ਇੱਕ ਸਟੋਰਸ਼ਨ ਵਾਲਾ ਐਂਗਲ ਹੈਗਾ ਬਿਲਕੁਲ ਅਚਾਨਕ ਕੋਈ ਇੰਟਰਨੈਸ਼ਨਲ ਵੀ ਲਿੰਕ ਕੋਈ ਸਾਹਮਣੇ ਆਇਆ మే ਬਿਲਕੁਲ ఓਵੀ ਲਿੰక్స్ ਸਾਹਮਣੇ ਆਇਆ ਚ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸੇ ਰਿਲੀਵ ਯੂ ਦੇ ਵੀਨ ਨਹੀਂ ਕਰ ਸਕਦੇ ਪਰ ਇੰਟਰਨੈਸ਼ਨਲ ਲਿੰਕਸ ਤੇ ਵੀ ਅਸੀਂ ਕੰਮ ਕਰ ਰਹੇ ਹਾਂ ਆਨ ਵਾਲੇ ਸਮਝ ਦੇ ਵਿੱਚ ਛੋਟ ਪਾਸੇ ਹੈ ਬਿਲਕੁਲ ਇਹਨਾਂ ਦੇ ਅਸੀਂ ਕਾਫੀ ਐਸੋਸੀਏਟਸ ਹੈ ਉਹ ਅਸੀਂ ਆਈਡੈਂਟੀਫਾਈ ਕੀਤੇ ਹਨ ਜਿਵੇਂ ਕਿ ਤੁਹਾਨੂੰ ਪਤਾ ਹੈ ਪੰਜਾਬ ਸਰਕਾਰ ਲੋ ਆਪਰੇਸ਼ਨ ਪ੍ਰਹਾਰ ਜਿਹੜਾ ਲਗਾਤਾਰ ਹੀ ਚਲਾਇਆ ਜਾ ਰਿਹਾ ਹੈ ਤੋਂ ਐਦਾਂ ਦੇ ਹੀ ਕ੍ਰਿਮੀਨਲ ਸਨ ਜੋ ਇਹਨਾਂ ਦੇ ਐਸੋਸੀਏਟਸ ਹੈ ਜੋ ਹੋਰ ਕ੍ਰਾਈਮ ਕਰ ਸਕਦੇ ਹਨ ਉਹਨਾਂ ਦੇ ਉੱਤੇ ਹੀ ਸਰਜਿਕਲ ਆਪਰੇਸ਼ਨ ਹੈਗਾ ਹੈ ਉਹਦੇ ਤਹਿਤ ਹੀ ਅਸੀਂ ਜਿਹੜੇ ਇਹਦੇ ਹੋਰ ਅਸੋਸੀਏਟਸ ਹੈ ਉਹਨਾਂ ਤੇ ਵੀ ਕਾਰਵਾਈ ਕਰਾਂਗੇ ਜਿਹੜੇ 6 ਦੋਸ਼ੀ ਅਰੈਸਟ ਹੋਏ ਉਹਨਾਂ ਤੇ ਦੋ ਹੀ ਕ੍ਰਿਮੀਨਲ ਬੈਕਗ੍ਰਾਉਂਡ ਨੇ ਚਾਰ ਤੇ ਨਹੀਂ ਸੀਗਾ